ਮੁਰਦਾਬਾਦ। ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਲਾਲਜੀਤ ਸਿੰਘ ਭੁੱਲਰ ਮੁਰਦਾਬਾਦ।
ਉਹਨਾਂ ਨਿਕਲੀ ਜਾਂਦੇ ਪਏ ਆ ਬਾਹਰ, ਪਰ ਬਲੇਮ ਕਰਦੇ ਆ ਸਰਕਾਰਾਂ ਨੂੰ ਕਿ ਈਡੀ ਗਲਤ ਕੰਮ ਕਰ ਰਹੀ ਹੈ, ਵਿਜੀਲੈਂਸ ਗਲਤ ਕੰਮ ਕਰ ਰਹੀ। ਜੇ ਤੁਸੀਂ ਗਲਤ ਕੰਮ ਕੀਤੇ ਹੋਏ ਆ ਤਾਂ ਤੁਹਾਡੇ ਤੇ ਇਦਾਂ ਚਾਰਜ ਲੱਗਦੇ ਪਏ ਆ। ਸੁਖਪਾਲ ਸਿੰਘ ਖਹਿਰੇ ਤੇ ਈਡੀ ਨੇ ਚਾਰਜੇਸ ਲਾਏ, ਉਹਨਾਂ ਨੂੰ ਜੇਲ੍ਹ 'ਚ ਕੀਤਾ ਹੋਇਆ, ਉੱਥੇ ਈਡੀ ਜੈਨੂਅਨ ਹੈ। ਜੇ ਸੈਂਟਰ ਦੇ ਵਿੱਚ ਈਡੀ ਕੋਈ ਕੰਮ ਕਰਦੀ ਆ ਤਾਂ ਉਹ ਬੀਜੇਪੀ ਦੀ ਵਿਕੀ ਹੋਈ ਆ।
ਤੇ ਯਕੀਨ ਕਰਦੇ ਆ, ਪਰ ਸਾਡੇ ਪੰਜਾਬੀਆਂ ਨੂੰ ਇੰਨਾ ਨਹੀਂ ਪਤਾ ਸੀ ਕਿ ਐਡੇ ਵਿਸ਼ਵਾਸਘਾਤੀ ਕਿਹੜੀ ਪੰਜਾਬ ਨੂੰ ਸਰਕਾਰ ਮਿਲ ਗਈ। ਅੱਜ ਆਉਣ ਦਾ ਜੇ ਮੌਕਾ ਮਿਲਿਆ, ਤੁਸੀਂ ਦੇਖ ਸਕਦੇ ਹੋ ਇੱਕ ਕਮਿਊਨਿਟੀ ਦੇ ਬਰਖਲਾਫ ਇੱਕ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਦਾ ਇੱਕ ਕੈਬਨਿਟ ਮੰਤਰੀ ਉਹ ਇੱਦਾਂ ਦੀ ਸ਼ਬਦਾਵਲੀ ਦੀ ਵਰਤੋਂ ਕਰੇ, ਆਪਾਂ ਇਹਨਾਂ ਦੇ ਕੀ ਵਿਧਾਇਕਾਂ ਕੋਲੋਂ ਕੀ ਐਕਸਪੈਕਟ ਕਰਾਂਗੇ?
ਇੰਨੀ ਗੱਲ ਬਣਦੀ ਤਾਂ
ਅਸੀਂ ਅਸੀਂ ਕਿੱਲੇ ਵੀ ਬਣਾਵਾਂਗੇ, ਠੋਕਾਂਗੇ ਵੀ।
ਠੋਕਾਂਗੇ ਕਿਵੇਂ?
ਪਰ ਠੋ ਜਦ ਕਿ ਗੁੱਲੀ ਠੋਕਦੇ, ਥੁੱਕ ਲਾ ਕੇ ਠੋਕਦੇ ਆ, ਪਰ ਝੀਤ ਨਹੀਂ ਨਿਕਲਦੀ। ਜੇ ਜੇ ਸੁਨਿਆਰਾ ਟਾਂਕਾ ਲਾਉਂਦਾ ਨਾ, ਫਿਰ ਮੁੜ ਕੇ ਬਿਲਕੁਲ ਬੰਦ ਹੋ ਜਾਂਦੀ ਆ ਬੋਲਣੀ। ਉਹ ਟਾਂਕਾ ਲਾ ਕੇ ਛੱਡਦਾ ਆ, ਉਹ ਜਿੱਥੇ ਟਾਂਕਾ ਲਾ ਦਿੰਦਾ ਟੁੱਟਦਾ ਨਹੀਂ ਮੁੜ ਕੇ। ਮੈਂ ਇਹ ਭਗਵੰਤ ਮਾਨ ਨੂੰ ਇਹ ਗੱਲ ਕਹਿਣੀ ਚਾਹੁੰਦਾ ਆ ਕਿ ਤੂੰ ਜਲਦੀ ਤੋਂ ਜਲਦੀ ਤੇ ਕਾਰਵਾਈ ਕਰ, ਨਹੀਂ ਤਾਂ ਜੇ ਨਾ ਕਾਰਵਾਈ ਕੀਤੀ ਤਾਂ ਅਸੀਂ ਘਰ ਘਰ ਜਾ ਕੇ ਤੁਹਾਡਾ ਵਿਰੋਧ ਕਰਾਂਗੇ ਔਰ ਤੁਹਾਨੂੰ ਵੋਟ ਨਹੀਂ ਪਾਉਣ ਦਿਆਂਗੇ। ਅਸੀਂ ਤੇਰੇ ਐਮਪੀ ਕੀ, ਅਸੀਂ ਤੇਰੇ ਐਮਐਲਏ ਵੀ, ਸਭ ਕੁਝ ਹਰਾਵਾਂਗੇ।
ਜ਼ਿਲ੍ਹਾ ਤਰਨਤਾਰਨ ਜ਼ਿਲ੍ਹਾ ਤਰਨਤਾਰਨ ਪੱਟੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਲਾਲਜੀਤ ਭੁੱਲਰ, ਉਹਨਾਂ ਦਾ ਅੱਜ ਨਕੋਦਰ ਦੇ ਵਿੱਚ ਪੁਤਲਾ ਫੂਕਿਆ ਗਿਆ। ਇਹ ਜੋ ਪੁਤਲਾ ਫੂਕਿਆ ਗਿਆ, ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਜੋ ਸੁਪਰੀਮੋ ਸੀ ਅਰਵਿੰਦ ਕੇਜਰੀਵਾਲ, ਉਹਨਾਂ ਦਾ ਵੀ ਪੁਤਲਾ ਫੂਕਿਆ ਗਿਆ। ਯਾਨੀ ਕਿ ਸਿੱਧੇ ਸ਼ਬਦਾਂ 'ਚ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਆਮ ਆਦਮੀ ਦੇ ਜੋ ਕਹਿ ਸਕਦੇ ਜੋ ਐਮਐਲਏ ਸੀ, ਐਮਪੀ ਸੀ ਔਰ ਜਿਨ੍ਹਾਂ ਨੇ ਪਾਰਟੀ ਬਣਾਈ ਸੀ ਅਰਵਿੰਦ ਕੇਜਰੀਵਾਲ ਦਾ ਵੀ ਨਕੋਦਰ ਦੇ ਵਿੱਚ ਪੁਤਲਾ ਫੂਕਿਆ ਗਿਆ। ਤਾਂ ਇਸ ਤੋਂ ਬਾਅਦ ਵੱਖ-ਵੱਖ ਜੋ ਪਾਰਟੀਆਂ ਸੀ, ਕਹਿੰਦੇ ਨੁਮਾਇੰਦੇ ਸਾਰੇ ਆਏ ਔਰ ਸਾਰੇ ਇਕੱਠੇ ਹੋਏ। ਤਾਂ ਮਨੀਸ਼ ਧੀਰ ਜੀ, ਹੋਰ ਵੀ ਬੀਜੇਪੀ ਦੇ ਜੋ ਵਰਕਰ ਨੇ ਉਹ ਆਪਣੇ ਨਾਲ ਆ। ਸਰ, ਲਗਾਤਾਰ ਪੁਤਲੇ ਫੂਕ ਰਹੇ ਹੋ, ਅਰਵਿੰਦ ਕੇਜਰੀਵਾਲ ਪਾਰਟੀ ਦੇ ਸੁਪਰੀਮੋ ਸੀ, ਉਹਨਾਂ ਦਾ ਵੀ ਪੁਤਲਾ ਫੂਕਿਆ ਗਿਆ ਔਰ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਦਾ ਵੀ ਅਜੇ ਪੁਤਲਾ ਫੂਕਿਆ ਗਿਆ। ਇਹ ਹੁਣ ਸਿਲਸਿਲਾ ਲਗਾਤਾਰ ਜਾਰੀ ਰਹੂਗਾ ਕਿ ਅਪਸ਼ਬਦ ਜੋ ਉਹਦੇ ਨੇ ਬੋਲੇ ਆ, ਕਿ ਬੋਲਣ ਲੱਗੇ ਕੋਈ ਸੋਚਦੇ ਕਿਉਂ ਨਹੀਂ ਇਹ?
ਇਹ ਬੜੀ ਮੰਦਭਾਗੀਆਂ ਗੱਲਾਂ ਆ ਕਿ ਜਿਹੜੇ ਏਡੇ ਵੱਡੇ ਰੈਂਕ ਤੇ ਬੈਠ ਕੇ, ਜਿਨ੍ਹਾਂ ਦੇ ਕੋਲੋਂ ਤੁਸੀਂ ਵੋਟਾਂ ਲੈ ਲੈ ਕੇ ਤੁਹਾਨੂੰ ਮਹਾਰਾਜ ਨੇ ਏਡੀ ਵੱਡੀ ਕੁਰਸੀ ਤੁਹਾਨੂੰ ਬਖਸ਼ੀ ਆ, ਤੁਸੀਂ ਉਹਨਾਂ ਨੂੰ ਅੱਜ ਨਿੰਦਿਆ ਦੇ ਉੱਤੇ ਬਿਠਾ ਦਿੱਤਾ ਲਿਆ ਕੇ। ਉਹਨਾਂ ਦੀ ਨਿੰਦਿਆ ਕਰਦੇ ਹੋ, ਉਹਨਾਂ ਨੂੰ ਜਾਤ ਪਾਤ 'ਚ ਵੰਡਣ ਦੀ ਕੋਸ਼ਿਸ਼ ਕਰਦੇ ਹੋ। ਅਸੀਂ ਤੁਹਾਡੇ ਚੈਨਲਾਂ ਦੇ ਮਾਧਿਅਮ ਦੇ ਰਾਹੀਂ, ਜਿਹੜੇ ਤੁਸੀਂ ਭਰਾ ਸਾਡੇ ਲਈ ਟਾਈਮ ਕੱਢਦੇ ਹੋ, ਧੁੱਪੇ ਖੜ੍ਹੇ ਹੋ, ਦੇਖੋ ਸਾਰੇ ਹੀ ਬੰਦੇ, ਸਾਡੇ ਹੀ ਵਰਕਰ ਇੱਕ ਜ਼ਮੀਨੀ ਲੈਵਲ ਤੇ ਸਾਰੇ ਇੱਕ ਸਾਰ ਇੱਕ ਇਕੱਠੇ ਹੋ ਕੇ ਇੱਕ ਮਾਲਾ ਦੇ ਵਿੱਚ ਪਰੋ ਕੇ ਤੁਸੀਂ ਸਾਰੇ ਆਪਾਂ ਇੱਕ ਯੂਨਿਟੀ ਦਾ ਇੱਕ ਮੈਸੇਜ ਦਿੱਤਾ ਕਿ ਅਸੀਂ ਸਾਰੇ ਇੱਕ ਆ, ਇਹਦੇ 'ਚ ਕੋਈ ਪਾਰਟੀਬਾਜ਼ੀ ਨਹੀਂ।
ਕਿ ਜੇ ਤੁਸੀਂ ਸਾਨੂੰ ਕਿਸੇ ਨੂੰ ਸਮਾਜ ਨੂੰ ਸਮਾਜਿਕ ਤੌਰ ਤੇ ਜਾਂ ਜਾਤਾਂ ਦੇ ਤੌਰ ਤੇ ਜਾਂ ਕੋਈ ਹੋਰ ਨਾਮ ਲੈ ਕੇ ਤੁਸੀਂ ਵੰਡਣ ਦੀ ਕੋਸ਼ਿਸ਼ ਕਰੋਗੇ ਤਾਂ ਵੰਡ ਨਹੀਂ ਹੋਣਾ। ਅੱਜ ਸਾਡੀ ਸਾਰੀ ਸਮਾਜਿਕ ਭਾਈਚਾਰੇ ਨੇ ਹਰ ਇੱਕ ਪਾਰਟੀ ਦੇ ਇੱਥੇ ਨੁਮਾਇੰਦੇ ਪਹੁੰਚੇ ਸੀ, ਚਾਹੇ ਉਹ ਆ ਬੀਜੇਪੀ ਦੇ ਆ ਅਸੀਂ ਲੋਕ, ਚਾਹੇ ਕਾਂਗਰਸ ਦੇ ਸੀ, ਆਮ ਆਦਮੀ ਪਾਰਟੀ ਦੇ ਤਾਂ ਚਲੋ ਖੈਰ ਕੀ ਆਣੇ ਸੀ, ਉਹ ਤਾਂ ਇਸ ਵੇਲੇ ਕਰਪਸ਼ਨ 'ਚ ਹੀ ਘਿਰੀ ਜਾ ਰਹੇ ਆ। ਹਰ ਰੋਜ਼ ਉਹਨਾਂ ਦੇ ਕੋਲ ਨਵਾਂ ਕਰਪਸ਼ਨ ਦਾ ਕੋਈ ਨਾ ਕੋਈ ਉਹਨਾਂ ਤੇ ਚਾਰਜ ਲੱਗ ਰਿਹਾ। ਜੇ ਇਹਨਾਂ ਨੇ ਬਾਨਵੇਂ ਐਮਐਲਏ ਜਿਹੜੇ ਇਹਨਾਂ ਦੇ ਜਿੱਤੇ ਹੋਏ ਆ, ਉਹ ਮੇਰਾ ਖਿਆਲ ਆ ਕਿ ਹਲੇ ਢਾਈ ਸਾਲ ਪਏ ਆ, ਤੇ ਢਾਈ ਸਾਲ ਤੋਂ ਪਹਿਲਾਂ ਪਹਿਲਾਂ ਹੀ ਇਹਨਾਂ ਨੇ ਆਪਣਾ ਕੰਮ ਕਰਾ ਲੈਣਾ ਇਦਾਂ ਦਾ, ਕਿਉਂਕਿ ਇਹਨਾਂ ਦੇ ਕੋਲ ਕੋਈ ਨਾ ਕੋਈ ਕਰਪਸ਼ਨ ਦੇ ਚਾਰਜਸ ਇਹਨਾਂ ਦੇ ਨਿਕਲੀ ਜਾਂਦੇ ਪਏ ਆ ਬਾਹਰ। ਔਰ ਬਲੇਮ ਕਰਦੇ ਆ ਸਰਕਾਰਾਂ ਨੂੰ ਕਿ ਈਡੀ ਗਲਤ ਕੰਮ ਕਰ ਰਹੀ ਹੈ, ਵਿਜੀਲੈਂਸ ਗਲਤ ਕੰਮ ਕਰ ਰਹੀ। ਜੇ ਤੁਸੀਂ ਗਲਤ ਕੰਮ ਕੀਤੇ ਹੋਏ ਆ ਤਾਂ ਤੁਹਾਡੇ ਤੇ ਇਦਾਂ ਦੇ ਚਾਰਜ ਲੱਗਦੇ ਪਏ ਆ। ਸੁਖਪਾਲ ਸਿੰਘ ਖਹਿਰੇ ਤੇ ਈਡੀ ਨੇ ਚਾਰਜਸ ਲਾਏ, ਉਹਨਾਂ ਨੂੰ ਜੇਲ੍ਹ 'ਚ ਕੀਤਾ ਹੋਇਆ, ਉੱਥੇ ਈਡੀ ਜੈਨੂਅਨ ਹੈ। ਜੇ ਸੈਂਟਰ ਦੇ ਵਿੱਚ ਈਡੀ ਕੋਈ ਕੰਮ ਕਰਦੀ ਹੈ ਤਾਂ ਉਹ ਬੀਜੇਪੀ ਦੀ ਵਿਕੀ ਹੋਈ ਹੈ। ਕੋਰਟ ਨੂੰ ਕਹੀ ਜਾਂਦੇ ਤੁਸੀਂ ਵਿਕੀ ਹੋਈ ਹੈ। ਤੁਸੀਂ ਹਰੇਕ ਦੇ ਹਰੇਕ ਨੂੰ ਤੁਸੀਂ ਮਤਲਬ ਕੇਜਰੀਵਾਲ ਉਹਨਾਂ ਦੇ ਵਰਡ ਆ ਕਿ ਮੈਂ ਹੀ ਇਮਾਨਦਾਰ ਹਾਂ, ਤੇ ਅੱਜ ਉਹਨਾਂ ਦੀ ਇਮਾਨਦਾਰੀ ਦਾ ਦੂਜਾ ਸਬੂਤ ਵੀ ਬਾਹਰ ਆ ਗਿਆ, ਜੋ ਇਹਨਾਂ ਦੇ ਕੱਲ੍ਹ ਲਾਲਜੀਤ ਭੁੱਲਰ ਉਹਨਾਂ ਨੇ ਬੀਇੰਗ ਅ ਕੈਬਨਿਟ ਮਿਨਿਸਟਰ ਉਹਨਾਂ ਨੇ ਆ ਗਲਤ ਬਿਆਨਬਾਜ਼ੀ ਕੀਤੀ ਹੈ। ਇਦਾਂ ਦੀ ਬਿਆਨਬਾਜ਼ੀ ਜਿਹੜੀ ਸਮਾਜ ਨੂੰ ਵੰਡਦੀ ਹੈ, ਨਾ ਕਿ ਜੋੜਦੀ ਹੈ। ਸੋ ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਭਗਵੰਤ ਮਾਨ ਜੀ, ਤੁਸੀਂ ਬਤੌਰ ਸੀਐਮ ਜੇ ਤੁਸੀਂ ਇੱਥੇ ਖੜ੍ਹ ਕੇ ਤੁਸੀਂ ਸਹੁੰਆਂ ਚੱਕੀਆਂ ਹੋਈਆਂ, ਸੰਵਿਧਾਨ ਦੀਆਂ ਸਹੁੰਆਂ ਚੱਕੀਆਂ, ਅਸੀਂ ਵੀ ਬਾਬਾ ਸਾਹਿਬ ਦੇ ਚਰਨਾਂ 'ਚ ਖੜ੍ਹੇ ਹਾਂ, ਰੋਜ਼ ਉਹਨਾਂ ਨੂੰ ਅਸੀਂ ਮੰਨਦੇ ਹਾਂ, ਰੋਜ਼ ਉਹਨਾਂ ਦੀ ਸਿੱਖਿਆ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ, ਔਰ ਅਸੀਂ ਉਹਨਾਂ ਨੂੰ ਮੰਨ ਕੇ ਭਗਵੰਤ ਮਾਨ ਜੀ ਕੋਲੋਂ ਸੰਵਿਧਾਨ ਦੇ ਰੂਪ ਦੇ ਵਿੱਚ ਹੀ ਸੰਵਿਧਾਨਿਕ ਗੱਲ ਕਰਦੇ ਹਾਂ ਕਿ ਭਗਵੰਤ ਮਾਨ ਜੀ, ਜਿਹੜਾ ਬੰਦਾ ਇੱਦਾਂ ਦੀ ਗਲਤ ਟਿੱਪਣੀ ਕਰਦਾ, ਕਾਈਂਡਲੀ ਉਹਦੇ ਉੱਪਰ ਤੁਸੀਂ ਬਣਦੀ ਕਾਰਵਾਈ ਕਰੋ। ਜੇ ਐਫ ਆਈ ਆਰ ਬਣਦੀ ਆ ਤਾਂ ਉਹ ਕਰੋ, ਜ਼ਰੂਰ ਹੋਣੀ ਚਾਹੀਦੀ ਔਰ ਉਹਨਾਂ ਨੂੰ ਬਰਖਾਸਤ ਕਰਨਾ ਚਾਹੀਦਾ ਉਹਨਾਂ ਦੇ ਅਹੁਦੇ ਤੋਂ। ਜਿਹੜੀ ਉਹਨਾਂ ਦੀ ਕੈਬਨਿਟ ਮਿਨਿਸਟਰਸ਼ਿਪ ਹੈਗੀ ਹੈ, ਐਮ ਪੀ ਦੀ ਟਿਕਟ ਹੈ, ਇਹ ਸਭ ਕੱਟ ਕੇ ਉਹਨਾਂ ਨੂੰ ਖਾਰਜ ਕਰ ਦੇਣੀ ਚਾਹੀਦੀਆਂ। ਤੁਸੀਂ ਇੱਕ ਮਿਸਾਲ ਕਾਇਮ ਕਰੋ ਉਹਨਾਂ ਨੂੰ ਕੈਬਨਿਟ ਰੈਂਕ ਦੇ ਉੱਤੋਂ ਲਾਹ ਕੇ, ਔਰ ਪੰਜਾਬ ਦੇ ਵਿੱਚ ਇਹ ਮਿਸਾਲ ਕਾਇਮ ਹੋ ਜਾਏ ਕਿ ਜਿਹੜਾ ਕੋਈ ਸਮਾਜਿਕ ਤੌਰ ਤੇ ਸਮਾਜ ਨੂੰ ਜਾਤਾਂ ਦੇ ਤੌਰ ਤੇ ਵੰਡੂਗਾ, ਉਹਦੇ ਖਿਲਾਫ ਇਦਾਂ ਦੀ ਕਾਰਵਾਈ ਹੋਊਗੀ। ਜੇ ਉਹ ਕਾਰਵਾਈ ਨਹੀਂ ਕਰਦੇ ਤੇ ਇਸੇ ਤਰ੍ਹਾਂ ਇਹਨਾਂ ਦੇ ਰੋਜ਼ ਅਸੀਂ ਪੁਤਲੇ ਫੂਕਾਂਗੇ।
ਸਰ, ਇੱਕ ਹੁੰਦੀ ਆ ਇਮਾਨਦਾਰੀ, ਇੱਕ ਹੁੰਦੀ ਆ ਕੱਟੜ ਇਮਾਨਦਾਰੀ, ਤੇ ਅਸੀਂ ਕੱਟੜ ਇਮਾਨਦਾਰੀ ਕਹਿੰਦੇ ਕਿ ਅਸੀਂ ਤਾਂ ਰੁਪਈਏ ਦੇ ਵਿੱਚੋਂ ਦਸ ਪੈਸੇ ਵੀ ਨਹੀਂ ਖਾਂਦੇ, ਪਰ ਲਗਾਤਾਰ ਇਲਜ਼ਾਮ ਲੱਗ ਰਿਹਾ।
ਹਾਂਜੀ,
ਮੈਂ ਚੱਲ ਵਿਧਾਇਕ ਦਾ ਨਾਮ ਮੈਂ ਨਹੀਂ ਲੈਂਦਾ ਗਾ, ਨਕੋਦਰ ਦੀ ਗੱਲ ਆ ਜੀ, ਇੱਕ ਨਹਿਰ ਟੁੱਟ ਗਈ ਸੀਗੀ, ਟੁੱਟਣ ਤੋਂ ਬਾਅਦ ਕਹਿੰਦੇ ਕਿ ਤਾਂ ਕਾਂਗਰਸ ਅਕਾਲੀ ਨੇ ਮਾੜੀ ਬਣਾਤੀ ਤਾਂ ਟੁੱਟ ਗਈ ਆ। ਖੈਰ ਬੀਜੇਪੀ ਵਰਕਰਾਂ ਦਾ ਵੀ ਨਾਮ ਲਿਆ ਗਿਆ। ਅਸੀਂ ਕੱਲ੍ਹ ਇੱਕ ਖਬਰ ਕੀਤੀ, ਉੱਥੇ ਇੱਕ ਵੱਡਾ ਸਾਰਾ ਖਾਲ ਸੀ, ਇਹ ਤਾਂ ਇੱਕ ਨਹਿਰ ਦੀ ਗੱਲ ਕਰੀਏ, ਖਾਲ ਸੀ ਉਹ ਤਿੰਨ ਵਾਰ ਟੁੱਟ ਗਈ ਆ, ਤੇ ਉਹਨਾਂ ਦਾ ਵੱਡੇ ਇਲਜ਼ਾਮ ਲਾਏ, ਕਹਿੰਦੇ ਕਿ ਇਹ ਜੋ ਕੱਟੜ ਇਮਾਨਦਾਰ ਸਰਕਾਰ ਸੀ, ਕਹਿੰਦੇ ਕਾਗਜ਼ਾਂ 'ਚ ਕੱਟੜ ਇਮਾਨਦਾਰ ਹੈ, ਪਰ ਜ਼ਮੀਨੀ ਹਕੀਕਤ ਉਹਨਾਂ ਕੋਲ ਨਹਿਰਾਂ ਤੇ ਕੀ ਬਣਨੀ ਆ, ਕਹਿੰਦੇ ਇਹਦਾ ਖਾਲ ਨਹੀਂ ਬਣਾ ਸਕੇ, ਤਿੰਨ ਵਾਰ ਟੁੱਟ ਗਈ ਹੈ ਜੀ।
ਬਿਲਕੁਲ ਸਹੀ ਗੱਲ, ਬਿਲਕੁਲ। ਹੁਣ ਤੁਸੀਂ ਕਿਹਾ ਜੀ ਕਿ ਦਸ ਰੁਪਈਏ ਦੀ ਵੀ ਅਸੀਂ ਰਵਾਦਾਰੀ ਨਹੀਂ ਕਰਦੇ, ਦਸ ਰੁਪਏ ਤੋਂ ਵੀ ਅਸੀਂ ਇਮਾਨਦਾਰ ਹਾਂ। ਦਸ ਰੁਪਏ ਦਸ ਪੈਸਿਆਂ ਚੋਂ ਲੈਣਾ ਕੀ ਹੈ? ਲੈਣਾ ਤਾਂ ਕਰੋੜਾਂ ਚੋਂ ਆ। ਅੱਜ ਕੱਲ੍ਹ ਪੈਸਿਆਂ ਰੁਪਈਆਂ ਨਾਲ ਕੁਝ ਨਹੀਂ ਬਣਦਾ, ਕਰੋੜਾਂ ਨਾਲ ਬਣਦਾ। ਉਹ ਜਿਹੜਾ ਹਿਡਨ ਚਾਰਜਿਸ ਆ ਲੋਕਾਂ ਦੇ ਕੋਲੋਂ ਲਈ ਜਾਂਦੇ, ਤੁਸੀਂ ਸਾਰੇ ਜਾਣਕਾਰ ਹੋ ਤਹਿਸੀਲਾਂ 'ਚ ਕੀ ਕੁਝ ਹੋ ਰਿਹਾ। ਕਿਸੇ ਸਰਕਾਰੀ ਅਦਾਰੇ ਚਲੇ ਜਾਓ, ਬਿਨਾਂ ਸਿਫਾਰਸ਼ਾਂ ਤੋਂ ਕੀ ਹੋਣਾ, ਬਿਨਾਂ ਰਿਸ਼ਵਤਾਂ ਤੋਂ ਕੋਈ ਕੰਮ ਨਹੀਂ ਹੋ ਰਿਹਾ। ਲੋਕ ਪਰੇਸ਼ਾਨ ਆ, ਲੋਕ ਜ਼ਮੀਨਾਂ ਵੇਚਣ ਤੇ ਮਜਬੂਰ ਹੋਏ ਆ, ਰਜਿਸਟਰੀਆਂ ਜੇ ਹੁੰਦੀਆਂ ਤਾਂ ਉਹ ਵੀ ਪੈਸੇ ਦੇ ਲੈ ਕੇ ਹੀ ਹੋ ਰਹੀਆਂ ਇਸ ਵੇਲੇ। ਬਹੁਤ ਲੋਕਾਂ ਨੇ ਕੰਪਲੇਂਟਸ ਵੀ ਕੀਤੀਆਂ, ਇਹਨਾਂ ਦੇ ਹੀ ਬੰਦੇ ਰੋਜ਼ ਜਾ ਜਾ ਕੇ ਛਾਪੇਮਾਰੀ ਕਰਦੇ ਆ, ਰੋਜ਼ ਕੋਈ ਨਾ ਕੋਈ ਅਫਸਰ ਫੜ ਹੋ ਜਾਂਦਾ। ਸੋ ਇਹ ਇਮਾਨਦਾਰੀ ਤਾਂ ਸਾਰੀ ਬਾਹਰ ਆ ਰਹੀ ਹੈ। ਇਹ ਕਹਿੰਦੇ ਸੀਗੇ ਅਸੀਂ ਢਾਈਆਂ ਸਾਲਾਂ ਦੇ ਵਿੱਚ ਅਸੀਂ ਕੰਮ ਇੱਦਾਂ ਦੇ ਕਰ ਦਿਆਂਗੇ, ਔਰ ਵਾਕਈ ਇਹਨਾਂ ਨੇ ਕਿਹਾ ਸੀਗਾ ਜਿਹੜੀ ਨਾਲੇ ਵੀ ਕਸਮਾਂ ਖਾਧੀਆਂ ਸੀ, ਪੰਦਰਾਂ ਦਿਨਾਂ 'ਚ ਨਸ਼ਾ ਖਤਮ ਕਰ ਦਿਆਂਗੇ, ਬੇਰੁਜ਼ਗਾਰੀ ਖਤਮ ਕਰ ਦਿਆਂਗੇ। ਬੇਰੁਜ਼ਗਾਰੀ ਕੀ ਖਤਮ ਕਰ ਦੇਣੀ, ਬੇਰੁਜ਼ਗਾਰਾਂ ਨੂੰ ਖਤਮ ਕਰਨ ਤੇ ਹੋਏ ਆ ਨਸ਼ੇ ਤੇ ਲਾ ਕੇ।
ਸੋ ਇਹ ਕੰਮ ਇਹਨਾਂ ਤੋਂ ਹੋਣੇ ਨਹੀਂ। ਇਹ ਸਿਰਫ ਪਬਲਿਕ ਨੇ ਆਪਣਾ ਜਿਹੜਾ ਰੋਸ਼ ਸੀਗਾ ਦੂਜੀਆਂ ਸਰਕਾਰਾਂ ਦੇ ਪ੍ਰਤੀ ਕੱਢਿਆ ਸੀ, ਇਹਨਾਂ ਨੂੰ ਜਿਤਾਇਆ ਨਹੀਂ, ਉਹਨਾਂ ਨੂੰ ਹਰਾਇਆ ਸੀ। ਬਟ ਉਹ ਪਬਲਿਕ ਅੱਜ ਆਪਣੇ ਸਿਰ 'ਚ ਆਪ ਜੁੱਤੀਆਂ ਵਿਚਾਰੀ ਮਾਰ ਰਹੀ ਆ ਕਿ ਅਸੀਂ ਇਹ ਕਿਹੜਾ ਕੰਮ ਕਰ ਲਿਆ ਇਹਨਾਂ ਨੂੰ ਅਸੀਂ ਵੋਟਾਂ ਪਾ ਕੇ। ਉਹ ਬੜੇ ਪਛਤਾ ਰਹੀ ਆ। ਅਸੀਂ ਸਾਰੇ ਲੋਕ ਜਿਨ੍ਹਾਂ ਜਿਨ੍ਹਾਂ ਨੇ ਵੀ ਇਹਨਾਂ ਨੂੰ ਵੋਟਾਂ ਪਾਈ, ਮੈਂ ਵੀ ਪਬਲਿਕ ਦਾ ਹਿੱਸਾ ਹਾਂ, ਜਿਨ੍ਹਾਂ ਜਿਨ੍ਹਾਂ ਨੇ ਵੀ ਇਹਨਾਂ ਨੂੰ ਵੋਟਾਂ ਪਾਈਆਂ, ਉਹ ਸਭ ਲੋਕ ਪਛਤਾਵੇ 'ਚ ਆ ਕਿ ਅਸੀਂ ਇਹ ਕਿਹੜੀ ਘੜੀ ਦੇ ਵਿੱਚ ਇਹਨਾਂ ਨੂੰ ਵੋਟ ਪਾ ਲਈ। ਨਾ ਇਹ ਕੰਮ ਕਰਦੇ ਆ, ਨਾ ਇਹ ਕਰਨ ਦਿੰਦੇ ਆ। ਇਮਾਨਦਾਰੀ ਤਾਂ ਇਹ ਸਿਰਫ ਇੱਕ ਫਲੈਕਸਾਂ ਬੋਰਡਾਂ ਤੇ ਹੀ ਆ, ਇਮਾਨਦਾਰੀ ਹਕੀਕੀ ਜ਼ਮੀਨੀ ਤੌਰ ਤੇ ਕੋਈ ਇਮਾਨਦਾਰੀ ਨਹੀਂ।
ਤਾਂ ਕਹਿੰਦੇ ਕਿ ਸਰਕਾਰਾਂ ਬਦਲ ਜਾਂਦੀਆਂ, ਲੋਕਾਂ ਦੀਆਂ ਤਕਦੀਰਾਂ ਨਹੀਂ ਬਦਲਦੀਆਂ। ਤੇ ਇਸ ਤੋਂ ਅੱਗੇ ਵੀ ਨਕੋਦਰ ਦੇ ਵੱਖ-ਵੱਖ ਲੋਕ ਨੇ, ਸਾਰਿਆਂ ਦਾ ਆਪਾਂ ਗੱਲਬਾਤ ਕਰਦੇ ਹਾਂ। ਇੱਧਰੋਂ ਸ਼ੁਰੂ ਕਰਕੇ ਆਪਾਂ ਇੱਧਰ ਆ ਜਾਣੀ, ਕੋਈ ਗੱਲ ਨਹੀਂ। ਸਰ, ਇੱਕ ਕੱਟੜ ਮਾ ਇੱਕ ਇਮਾਨਦਾਰ ਕੱਟੜ ਇਮਾਨਦਾਰ ਸਰਕਾਰ ਸੀ। ਆਪਾਂ ਨਕੋਦਰ ਤੋਂ ਸ਼ੁਰੂ ਕਰ ਲੈਂਦੇ ਹਾਂ ਕਿ ਉਹ ਜੋ ਗਰੰਟੀਆਂ ਦਿੱਤੀਆਂ ਸੀ ਤੁਹਾਨੂੰ ਸਾਰਿਆਂ ਤੋਂ ਰਾਸ ਨਹੀਂ ਆ ਰਹੀਆਂ, ਲਗਾਤਾਰ ਤੁਸੀਂ ਪੁਤਲੇ ਵੀ ਫੂਕਦੇ ਹੋ, ਉਹਨਾਂ ਦੇ ਵਿਰੁੱਧ ਬੋਲਦੇ ਹੋ, ਇਹ ਗਰੰਟੀਆਂ ਆਮ ਲੋਕਾਂ ਨੂੰ ਔਰ ਤੁਹਾਨੂੰ ਵੀ ਰਾਸ ਨਹੀਂ ਆ ਰਹੀਆਂ, ਕੀ ਮੰਨਦੇ ਕੀ ਆ?
ਦੇਖੋ, ਸਭ ਤੋਂ ਪਹਿਲਾਂ ਕਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਇੱਕ ਝੂਠ, ਬਲ, ਫਰੇਬ, ਇਹ ਪੰਜਾਬ ਦੀ ਜਨਤਾ ਦੇ ਨਾਲ ਤਿੰਨੋਂ ਚੀਜ਼ਾਂ ਕਰਕੇ ਕਿਹੜੀ ਆ ਇਹ ਸਰਕਾਰ ਬਣੀ ਆ। ਮੈਂ ਅੱਗੇ ਵੀ ਤੁਹਾਡੇ ਨਾਲ ਕਦੋਂ ਗੱਲ ਹੋਈ ਹਰਦੀਪ ਜੀ, ਇਹੀ ਗੱਲ ਕੀਤੀ ਸੀ ਕਿ ਪੰਜਾਬੀ ਕਿਹੜੇ ਹੁੰਦੇ ਨੇ, ਬੜੇ ਭੋਲੇ ਭਾਲੇ ਹੁੰਦੇ ਨੇ। ਪੰਜਾਬੀਅਤ ਦੀ ਤਾਂ ਅੱਗੇ ਹੀ ਇਹ ਖਾਸੀਅਤ ਆ ਕਿ ਖੁੱਲੇ ਦਿਲ ਹੁੰਦੇ ਆ, ਹਰ ਕਿਸੇ ਤੇ ਯਕੀਨ ਕਰਦੇ ਆ। ਪਰ ਸਾਡੇ ਪੰਜਾਬੀਆਂ ਨੂੰ ਇੰਨਾ ਨਹੀਂ ਪਤਾ ਸੀ ਕਿ ਐਡੇ ਵਿਸ਼ਵਾਸਘਾਤੀ ਕਿਹੜੀ ਪੰਜਾਬ ਨੂੰ ਸਰਕਾਰ ਮਿਲ ਜੂਗੀ। ਅੱਜ ਆਉਣ ਦਾ ਜੇ ਮੌਕਾ ਮਿਲਿਆ, ਤੁਸੀਂ ਦੇਖ ਸਕਦੇ ਹੋ ਇੱਕ ਕਮਿਊਨਿਟੀ ਦੇ ਬਰਖਲਾਫ ਇੱਕ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਦਾ ਇੱਕ ਕੈਬਨਿਟ ਮੰਤਰੀ ਉਹ ਇੱਦਾਂ ਦੀ ਸ਼ਬਦਾਵਲੀ ਦੀ ਵਰਤੋਂ ਕਰੇ, ਆਪਾਂ ਇਹਨਾਂ ਦੇ ਕੀ ਵਿਧਾਇਕਾਂ ਕੋਲ ਕੀ ਐਕਸਪੈਕਟ ਕਰਾਂਗੇ? ਇਹਨਾਂ ਦੇ ਕੋਲ ਬਾਨਵਿਆਂ ਦੇ ਕੋਲ ਇੱਕੋ ਇੱਕ ਗੱਲ ਆ, ਜੋ ਕੀਤਾ ਕਰਾਇਆ ਕੋਈ ਕੰਮ ਹੈਗਾ ਉਹਦੇ ਉਦਘਾਟਨ ਕਰਾ ਲਓ, ਜੇ ਕੋਈ ਕੰਮ ਚੱਲਦਾ ਪਿਆ ਉਹਨੂੰ ਰੋਕ ਦਿਓ। ਹੋਰ ਇਹਨਾਂ ਦੇ ਕੋਲ ਕੁਛ ਨਹੀਂ, ਆਪਣੇ ਹਲਕੇ 'ਚ ਹੀ ਕਰਕੇ ਦੇਖ ਲਿਓ। ਉਹ ਜੇ ਕੋਈ ਬੋਲਣ ਲੱਗਦਾ ਆ, ਇਹ ਇਹ ਪਤਾ ਨਹੀਂ ਸੋਚਦੇ ਆ ਕਿ ਵਿਜੀਲੈਂਸ ਕਿਹੜੀ ਆ ਡਿਪਾਰਟਮੈਂਟ ਆ ਨਾ ਜੀ, ਇਹਨਾਂ ਦੀ ਪੰਜਾਬ ਦੀ ਜੇਬ 'ਚ ਆ, ਅਸੀਂ ਤੁਹਾਡੀ ਸ਼ਿਕਾਇਤ ਕਰਾ ਦਿਆਂਗੇ। ਉਹ ਯਾਰ ਖੁੱਲੇ ਦਿਲ ਨਾਲ ਕਹਿੰਦੇ ਕਿੰਨੀਆਂ ਕਰਾਣੀਆਂ ਕਰਾ ਕਰੂ ਦਿਓ। ਇਹ ਕਿਹੜਾ ਨਾ ਘੜੀ ਦਾ ਚੱਕਰ ਹੁੰਦਾ ਜੀ, ਇਹ ਘੁੰਮਦਾ, ਇਹ ਘੁੰਮ ਕੇ ਫਿਰ ਬਾਰਾਂ ਹੀ ਵੱਜਦੇ ਆ ਕਿਤੇ ਨਾ ਕਿਤੇ। ਉਹ ਪਰਮਾਤਮਾ ਦੀ ਨਗਰੀ 'ਚ ਔਰ ਪਰਮਾਤਮਾ ਦੇ ਚਰਨਾਂ 'ਚ ਇੰਨਾ ਜ਼ਰੂਰ ਕਹਿੰਦੇ ਆ, ਇਹਨਾਂ ਦੇ ਕੀਤੇ ਕਿਸੇ ਦਾ ਮਾੜਾ ਨਹੀਂ ਹੋਣਾ। ਉਹ ਪਰਮਾਤਮਾ ਜੇ ਬੇਅੰਤ ਆ ਨਾ ਜੀ, ਉਹ ਸੱਚ ਔਰ ਝੂਠ ਨੂੰ ਸਭ ਕੁਝ ਦੇਖ ਕੇ ਸਭ ਕੁਝ ਕਰਦਾ। ਪੰਜਾਬ ਦੇ ਵਿੱਚ ਇੱਡੇ ਮਾੜੇ ਹਾਲਾਤ ਹੋ ਗਏ ਆ, ਜਵਾਨੀ ਇੱਥੋਂ ਨੱਠ ਗਈ। ਜੋ ਝੂਠੇ ਵਾਅਦੇ ਇਹਨਾਂ ਨੇ ਕੀਤੇ ਸੀ ਕਿ ਅਸੀਂ ਨਸ਼ਾ ਮੁਕਤ ਪੰਜਾਬ ਨੂੰ ਕਰਾਂਗੇ, ਕਿੱਥੇ ਕੀਤੇ ਆ? ਮੈਂ ਤਾਂ ਇਹ ਆਮ ਆਦਮੀ ਪਾਰਟੀ ਦੇ ਨਾ ਉਹ ਕਿਹੜੇ ਵਲੰਟੀਅਰ ਲੀਡਰ ਕਿਹੜੇ ਆ, ਉਹਨਾਂ ਨੂੰ ਜ਼ਰੂਰ ਕਹਿਣਾ ਚਾਹੁੰਦਾ, ਠੀਕ ਆ ਸਿਆਸੀ ਪਾਰਟੀਆਂ ਹੁੰਦੀਆਂ ਨੇ, ਆਪਣੀਆਂ ਗੱਲਾਂ ਰੱਖਦੀਆਂ ਨੇ, ਪਰ ਤੁਹਾਡਾ ਵੀ ਇੱਕ ਜ਼ਮੀਰ ਆ। ਉੜ ਜਾਓ ਚਿੜੀਓ, ਬਹਿ ਜਾਓ ਚਿੜੀਓ ਨਾ ਕਰੋ। ਜੇ ਲੱਗਦਾ ਕਿ ਤੁਹਾਡਾ ਨੇਤਾ ਕਿਤੇ ਗਲਤ ਕਰਦਾ ਆ, ਉਹ ਕਿਤੇ ਬੋਲਣ ਦਾ ਐਡਾ ਤਾਂ ਜਜ਼ਬਾ ਰੱਖੋ, ਕਿਤੇ ਇਹ ਆਪਣੇ ਤੇ ਪਰਮਾਤਮਾ ਨਹੀਂ ਆ ਗਿਆ, ਇਹ ਇਕੱਲੇ ਐਮ ਪੀ ਜਾਂ ਐਮ ਐਲ ਏ ਹੀ ਆ, ਕੱਖ ਨਹੀਂ ਗਏ ਇਹ ਇਹ ਵੀ ਇੱਕ ਹਿੱਸਾ ਆ ਸਮਾਜ ਦਾ।
ਜੋ ਅਪਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ ਇਹਨਾਂ ਦੇ ਮੰਤਰੀ ਵੱਲੋਂ, ਮੇਰੀ ਨਿੱਜੀ ਰਾਏ ਆ, ਇਹ ਭਗਵੰਤ ਮਾਨ ਜੀ ਦੀ ਸਰਕਾਰ ਨੂੰ ਇਮੀਡੀਏਟਲੀ ਇਹਦੀ ਫੌਰੀ ਤੌਰ ਤੇ ਇਹਦੀ ਮੀਟਿੰਗ ਸੱਦਣੀ ਚਾਹੀਦੀ ਸੀ ਔਰ ਉਹਨੂੰ ਬਰਖਾਸਤ ਕਰਨਾ ਚਾਹੀਦਾ ਸੀ, ਜਿਹਦੇ ਨਾਲ ਪੰਜਾਬੀਆਂ ਨੂੰ ਲੱਗ ਸਕਦਾ ਕਿ ਉਹਨਾਂ ਨੂੰ ਇਹ ਅਹਿਸਾਸ ਹੁੰਦਾ ਕਿ ਸਾਨੂੰ ਨਿਆਂ ਮਿਲਿਆ ਆ। ਇੰਨੇ ਦਿਨ ਹੋ ਗਏ, ਕੀ ਕੀਤਾ? ਆਪਣੇ ਆਪਣੇ ਕੰਮਾਂ 'ਚ ਲੱਗੇ, ਆਪਣੇ ਆਪਣੇ ਕਾਰਾਂ 'ਚ ਲੱਗੇ, ਹੋਰ ਇਹਨਾਂ ਨੂੰ ਕੋਈ ਕਾਰੋਬਾਰ ਹੈ ਨਹੀਂ। ਪੰਜਾਬੀਅਤ ਕਿਹੜੀ ਹੈ ਨਾ ਜੀ, ਕੌਮਾਂ ਤੋਂ ਬਹੁਤ ਉੱਠ ਕੇ ਆ। ਤੁਸੀਂ ਪੂਰੇ ਦੇਸ਼ ਦਾ ਤਾਂ ਐਨਾਲਿਸਿਸ ਕਰੋਗੇ ਪੰਜਾਬ ਦਾ, ਪੰਜਾਬ ਇੱਕ ਮਾਲਾ 'ਚ ਪਰੋਇਆ ਹੋਇਆ ਸੂਬਾ ਆ। ਇੱਥੇ ਕੋਈ ਸਾਰੇ ਕਾਸਟਿਜ਼ਮ ਤੋਂ ਉੱਪਰ ਉੱਠ ਕੇ ਸਾਰੀਆਂ ਗੱਲਾਂ ਕਰਨ ਦੀ ਕੋਸ਼ਿਸ਼ਾਂ ਕਰਦੇ ਨੇ। ਸਭ ਇਹ ਕਹਿੰਦੇ ਆ ਸਾਰੇ ਮੇਰੇ ਆ, ਪਰ ਇਹਨਾਂ ਦੇ ਮੰਤਰੀ ਦੇ ਜੋ ਅਲਫਾਜ਼ ਕਹਿੰਦੇ ਹੁੰਦੇ, ਜੋ ਸੋਚ ਹੁੰਦੇ ਆ, ਉਹ ਅਲਫਾਜ਼ਾਂ 'ਚ ਆ ਜਾਂਦੀ ਹੈ। ਆਮ ਆਦਮੀ ਪਾਰਟੀ ਦੀ ਆ ਲੋਕ ਸਭਾ ਦੀ ਚੋਣ ਆਉਣ ਲੱਗੀ ਹੈ ਜੀ, ਤੁਸੀਂ ਇਹ ਦੇਖਿਓ ਜੀ, ਆ ਨਕੋਦਰ ਦੀ ਗੱਲ ਹੀ ਕਰਦਾ ਮੈਂ, ਦੂਰ ਕੀ ਜਾਣਾ। ਜਦੋਂ ਨਾ ਜੀ ਇਹਨਾਂ ਦੇ ਲੀਡਰਾਂ ਨੇ ਘਰਾਂ 'ਚ ਜਾਣਾ, ਆਹੀ ਪਰਿਵਾਰ ਉੱਠ ਕੇ ਪੁੱਛਣਗੇ ਸਾਡੇ ਕੋਲ ਲੈਣ ਕੀ ਆਏ ਹੋ? ਪਹਿਲਾਂ ਸਾਨੂੰ ਗਾਲਾਂ ਕੱਢੋ, ਮੂੰਹ ਤੇ ਸਾਡੇ ਥੱਪੜ ਮਾਰੋ, ਉਦੋਂ ਬਾਅਦ ਸਾਡੇ ਕੋਲ ਵੋਟਾਂ ਮੰਗਦੇ ਹੋ। ਇਹਦੇ
ਭਗਵੰਤ ਮਾਨ ਨੇ ਕਿਹਾ ਸੀ, ਕਹਿੰਦਾ ਜੇਕਰ ਅਸੀਂ ਕੰਮ ਨਹੀਂ ਕੀਤੇ ਤਾਂ ਸਾਨੂੰ ਕਹਿੰਦਾ ਰੋੜੇ ਮਾਰ ਕੇ ਭਜਾ ਦਿਓ, ਕਿ ਨਕੋਦਰ ਵਿੱਚ ਫਿਰ ਉਹੀ ਹੋਊਗਾ ਜੀ।
ਦੇਖੋ ਕਿੱਥੇ ਰੋੜਿਆਂ ਦੀ ਗੱਲ ਹੈ ਨਾ ਜੀ, ਅਸੀਂ ਆਪਾਂ ਸਾਰੇ ਅਸੀਂ ਪੋਲੀਟੀਕਲ ਬੰਦੇ ਆ ਜੀ। ਗੱਲ ਇਹ ਆ ਕਿ ਇਹਨਾਂ ਵਾਲੇ ਕੰਮ ਸਾਡੇ ਕੋਲ ਹੋਣੇ ਨਹੀਂ। ਇਹਨਾਂ ਨੇ ਤਾਂ ਆਪਣੇ ਮੂੰਹ ਤੇ ਸ਼ਾਹੀਆਂ ਸਟਵਾ ਸਟੂ ਕੇ ਆਪਣਾ ਇੱਕ ਨਾ ਜੀ ਲੋਕਾਂ ਕੋਲੋਂ ਇੱਕ ਫਤਵਾ ਲੈਣ ਦੀ ਕੋਸ਼ਿਸ਼ ਕੀਤੀ। ਦੇਖੋ ਸਿਆਸੀ ਪਾਰਟੀਆਂ ਕੀ ਕਰਦੀਆਂ, ਅਸੀਂ ਕਿਸੇ ਦਾ ਮਾੜਾ ਨਹੀਂ ਸੋਚਦੇ, ਸਾਡਾ ਇੱਕੋ ਇੱਕ ਸੋਚ ਹੈ, ਭਾਰਤੀ ਜਨਤਾ ਪਾਰਟੀ ਦੀ ਇੱਕ ਸੋਚ ਹੈ, ਲੋਕਾਂ ਦੇ ਕੰਮ ਹੋਣੇ ਚਾਹੀਦੇ, ਲੋਕਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ। ਔਰ ਜੇ ਸੋਚਣਗੇ ਸਾਨੂੰ ਜਾਂ ਕਿਸੇ ਨੂੰ ਵੀ ਡਰਾ ਡਰੂ ਲੈਣਗੇ, ਡਰਨਾ ਡੁਰਨਾ ਨਹੀਂ ਜੀ ਇਹਨਾਂ ਦੇ ਕਿਹਾ ਤੇ ਕਿਸੇ ਨੇ। ਮੈਂ ਤਾਂ ਇੱਕ ਹੀ ਮੈਸੇਜ ਦੇਣਾ ਚਾਹੁੰਦਾ ਕਿ ਭਗਵੰਤ ਮਾਨ ਜੀ, ਜੋ ਤੁਹਾਡੀ ਸਰਕਾਰ ਇਸ ਟਾਈਮ ਪੰਜਾਬ 'ਚ ਕਰ ਰਹੀ ਹੈ, ਜੋ ਤੁਹਾਡੇ ਮੰਤਰੀ ਕਰ ਰਹੇ ਨੇ, ਆਉਣ ਵਾਲਾ ਇੱਕ ਇਤਿਹਾਸ ਬਣ ਜਾਣਾ। ਲੋਕਾਂ ਨੂੰ, ਲੋਕਾਂ ਨੇ ਸਾਡੇ ਆਉਣ ਵਾਲੇ ਨਿਆਣਿਆਂ ਨੂੰ ਨਹੀਂ ਪਤਾ ਹੋਣਾ ਕਿ ਆਮ ਆਦਮੀ ਪਾਰਟੀ ਦੀ ਕੋਈ ਸਰਕਾਰ ਸੀ, ਜਿੱਦਾਂ ਦੇ ਇਹਨਾਂ ਨੇ ਹਾਲਾਤ ਪੈਦਾ ਕਰਤੇ।
ਤਾਂ ਲਗਾਤਾਰ ਮੰਗ ਉੱਠ ਰਹੀ ਹੈ ਕਿ ਮੈਂ ਮਾਫੀ ਮੰਗਣੀ ਚਾਹੀਦੀ ਹੈ, ਬਰਖਾਸਤ ਕਰਨਾ ਚਾਹੀਦਾ। ਤਾਂ ਸੱਗੂ ਰਾਮਗੜੀਆ ਸਾਡੇ ਨਾਲ ਨੇ। ਤੁਸੀਂ ਜੀ ਰਾਮਗੜੀਆ ਬਰਾਦਰੀ ਨਾਲ ਸੰਬੰਧ ਤੁਸੀਂ ਰੱਖਦੇ ਹੋ, ਤੁਹਾਡੀ ਬਰਾਦਰੀ ਨਹੀਂ ਕਿ ਸਾਰਿਆਂ ਦਾ ਉਹ ਮੁੱਦਾ ਬਣ ਗਿਆ, ਤੁਹਾਡਾ ਸਾਰਾ ਸਾਥ ਦੇ ਰਿਹਾ।
ਹੈਲੋ,
ਤਾਂ ਜੇਕਰ ਦੋ ਸ਼ਬਦਾਂ 'ਚ ਗੱਲ ਕਰੀਏ, ਕਹਿੰਦੇ ਕਿ ਨਾਅਰੇ ਵੀ ਲੱਗਿਆ ਭਗਵੰਤ ਮਾਨ ਮੁਰਦਾਬਾਦ, ਲਾਲਜੀਤ ਭੁੱਲਰ ਮੁਰਦਾਬਾਦ, ਤੁਸੀਂ ਜਿੰਦਾਬਾਦ ਕਹੋਗੇ ਕਿ ਮੁਰਦਾਬਾਦ ਹੀ ਕਹੋਗੇ ਜੀ?
ਦੇਖੋ ਜੀ, ਅਸੀਂ ਤਾਂ ਮੁਰਦਾਬਾਦ ਕਹੋਗੇ। ਕਿਉਂ ਮੈਂ ਭਗਵਾਨ, ਅਸੀਂ ਸਰਕਾਰ ਨੂੰ ਮੁਰਦਾਬਾਦ ਕਹਾਂਗੇ ਜਿੰਨੇ ਚਿਰ ਕਾਰਵਾਈ ਨਹੀਂ ਕਰਦਾ।
ਭਗਵੰਤ ਮਾਨ ਨੂੰ ਵੀ ਮੁਰਦਾਬਾਦ ਕਹੋਗੇ ਜੀ?
ਦੂਜੀ ਗੱਲ ਇਹ ਹੈ ਵੀ ਮੈਂ ਇਸ ਨਕੋਦਰ ਦੇ ਵਿੱਚ ਹੀ ਜੰਮਿਆ ਪਲਿਆ ਤੇ ਅਸੀਂ ਖੇਡੇ ਇੱਥੇ ਆ। ਅਸੀਂ ਕਿਤੇ ਵੀ ਵਿਤਕਰਾ ਨਹੀਂ ਅੱਜ ਤੱਕ ਦੇਖਿਆ। ਇਹ ਵਿਤਕਰਾ ਜਿਹੜਾ ਲਾਲਜੀਤ ਭੁੱਲਰ ਮੁੱਛਾਂ ਦੇ ਹੱਥ ਪਾਉ ਕੇ ਸਟੇਜ ਦੇ ਉੱਤੇ ਗੱਲ ਕਰਦਾ ਆ ਕਿ ਮੈਂ ਅਸੀਂ ਮੈਂ ਨਾ ਮੈਂ ਗੁੱਲੀ ਘਾੜੀਆ ਤੇ ਨਾ ਮੈਂ ਸੁਨਿਆਰਾ ਹਾਂ। ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ, ਗੁੱਲ ਜੇ ਜੇ ਰਾਮਗੜੀਆ ਗੁੱਲੀ ਘੜਦਾ ਤੇ ਠੋਕਦਾ ਹੀ ਬਹੁਤ ਬੁਰੀ ਆ। ਜੇ ਗੁੱਲੀ ਵੀ ਘੜਦਾ, ਨਾਲ ਕੀਲਾ ਵੀ ਘੜਦਾ। ਜੇ ਕਿਤੇ ਕੀਲਾ ਘੜ ਕੇ ਠੋਕ ਦਿੱਤਾ ਤੇ ਤੇਰੇ ਤੂੰ ਆਪ ਦੇ ਭਗਵੰਤ ਮਾਨ ਤੇ ਪੈਣਾ।
ਯਾਨੀ ਕਿ ਹੁਣ ਕਿੱਲੇ ਕਿੱਲੇ ਤੁਸੀਂ ਬਣਾਓਗੇ, ਜਿੰਨੀ ਗੱਲ ਬਣਦੀ ਤਾਂ
ਅਸੀਂ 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 ਕਿੱਲੇ ਵੀ ਬਣਾਵਾਂਗੇ, ਠੋਕਾਂਗੇ ਵੀ, ਪਰ ਠੋ ਜਦ ਗੁੱਲੀ ਠੋਕਦੇ ਥੁੱਕ ਲਾ ਕੇ ਠੋਕਦੇ ਆ, ਪਰ ਝੀਤ ਨਹੀਂ ਨਿਕਲਦੀ।
ਲੋਕਾਂ ਵਿੱਚ ਕਿਵੇਂ
ਜੇ ਜੇ ਸੁਨਿਆਰਾ ਟਾਂਕਾ ਲਾਉਂਦਾ ਨਾ, ਫਿਰ ਮੁੜ ਕੇ ਬਿਲਕੁਲ ਬੰਦ ਹੋ ਜਾਂਦੀ ਆ ਬੋਲਣੀ। ਉਹ ਟਾਂਕਾ ਲਾ ਕੇ ਛੱਡਦਾ ਆ, ਉਹ ਜਿੱਥੇ ਟਾਂਕਾ ਲਾ ਦਿੰਦਾ ਟੁੱਟਦਾ ਨਹੀਂ ਮੁੜ ਕੇ। ਮੈਂ ਇਹ ਭਗਵੰਤ ਮਾਨ ਨੂੰ ਇਹ ਗੱਲ ਕਹਿਣੀ ਚਾਹੁੰਦਾ ਆ ਕਿ ਤੂੰ ਜਲਦੀ ਤੋਂ ਜਲਦੀ ਤੇ ਕਾਰਵਾਈ ਕਰ, ਨਹੀਂ ਤਾਂ ਜੇ ਨਾ ਕਾਰਵਾਈ ਕੀਤੀ ਤਾਂ ਅਸੀਂ ਘਰ ਘਰ ਜਾ ਕੇ ਤੁਹਾਡਾ ਵਿਰੋਧ ਕਰਾਂਗੇ ਔਰ ਤੁਹਾਨੂੰ ਵੋਟ ਨਹੀਂ ਪਾਉਣ ਦਿਆਂਗੇ। ਅਸੀਂ ਤੇਰੇ ਐਮਪੀ ਕੀ, ਅਸੀਂ ਤੇਰੇ ਐਮਐਲਏ ਵੀ, ਸਭ ਕੁਝ ਹਰਾਵਾਂਗੇ। ਅਸੀਂ ਇਹਦੇ ਖਿਲਾਫ ਮੋਰਚਾ ਖੋਲਾਂਗੇ,
ਅੱਜ ਅੱਜ ਦੇਖੋ ਜੀ, ਬਰਾਦਰੀ ਤੋਂ ਉੱਤੇ ਉੱਠ ਕੇ ਇਹ ਜੋ ਤੁਹਾਡਾ ਸਾਥ ਦਿੱਤਾ ਭਾਰਤੀ ਜਨਤਾ ਪਾਰਟੀ ਨੇ ਵੀ ਸਾਥ ਦਿੱਤਾ, ਕਾਂਗਰਸ ਨੇ ਵੀ ਸਾਥ ਦਿੱਤਾ, ਔਰ ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਤੁਹਾਡੇ ਨਾਲ ਖੜੀ ਹੈ ਕਿ ਆਉਣ ਵਾਲੇ ਸਮੇਂ ਜੇਕਰ ਇਹ ਤੁਹਾਡਾ ਸਾਥ ਦੇ ਰਿਹਾ, ਤੁਸੀਂ ਵੀ ਇਹਨਾਂ ਦਾ ਸਾਥ ਦਿਓਗੇ?
ਕਿਉਂਕਿ ਸਾਡਾ ਭਾਈਚਾਰਾ ਹੈ। ਅਸੀਂ ਇੱਕ ਮੈਂ ਜਿਹੜੇ ਬਜ਼ੁਰਗ ਸੀਗੇ ਉਹਨਾਂ ਦੇ ਨਾਲ ਫਿਰਦਾ ਤੁਰਦਾ ਰਿਹਾ, ਬੈਠੇ ਰਹੇ, ਚਾਹ ਪੀਂਦੇ ਰਹੇ ਆ। ਹੁਣ ਇਹ ਜਿਹੜੇ ਸਾਡੇ ਪੰਜਾਬ ਦੇ ਜ਼ਿਲ੍ਹੇ ਦੇ ਪ੍ਰਧਾਨ ਹੈ ਮਨੀਸ਼ ਜੀ, ਇਹ ਇਹਨਾਂ ਦੇ ਨਾਲ ਵੀ ਅਸੀਂ ਇਸ ਵੇਲੇ ਮੋਢੇ ਤੇ ਮੋਢਾ ਲਾ ਕੇ, ਕਿਉਂਕਿ ਜਦੋਂ ਸਾਡਾ ਸਾਥ ਦਿੰਦੇ ਅਸੀਂ ਵੀ ਇਹਨਾਂ ਦਾ ਸਾਥ ਦਿਆਂਗੇ।
ਯਾਨੀ ਆਪਾਂ ਮੰਨ ਸਕਦੇ ਹਾਂ ਇਹਨਾਂ ਨੇ ਤੁਹਾਡਾ ਸਾਥ ਦਿੱਤਾ ਵੀ ਤੁਸੀਂ ਵੀ ਭਾਰਤੀ ਜਨਤਾ ਪਾਰਟੀ ਦਾ ਆਉਣ ਵਾਲੇ ਸਮੇਂ 'ਚ ਸਾਥ ਦੇ ਸਕਦੇ ਹੋ।
ਮੈਂ ਜਿੱਥੇ ਵੀ ਦੁੱਖ ਦੇ ਖੜੇ ਹੋਊਗਾ ਅਸੀਂ ਉੱਥੇ ਖੜੇ ਹੋਵਾਂਗੇ। ਅਸੀਂ ਕੁਰਬਾਨੀ ਵੀ ਦੇਣ ਨੂੰ ਤਿਆਰ ਹੈ। ਅਸੀਂ ਦਿੱਲੀ ਦਾ ਤਖਤ ਪੱਟ ਕੇ ਲਿਆ ਸਕਦੇ ਹਾਂ। ਇਹ ਤਾਂ ਲਾਲਜੀਤ ਭੁੱਲਰ ਕੀ ਚੀਜ਼ ਆ? ਅਸੀਂ ਇਹਨੂੰ ਜੇ ਇਹ ਜੇ ਚਾਹੁੰਦਾ ਤੇ ਬਾਹਰ ਆ ਕੇ ਗੱਲ ਕਰੇ, ਅਸੀਂ ਦੱਸੀਏ ਵੀ ਅਸੀਂ ਕਿੱਦਾਂ ਦਿੱਲੀ ਦਾ ਤਖਤ ਪੱਟ ਸਕਦੇ ਹਾਂ, ਅਸੀਂ ਅਹਿਮਦ ਸ਼ਾਹ ਅਬਦਾਲੀ ਨੂੰ ਭਜਾ ਸਕਦੇ ਹਾਂ, ਨਾਦਰ ਸ਼ਾਹ ਨੂੰ ਭਜਾ ਸਕਦੇ ਹਾਂ, ਅਸੀਂ ਕੁੜੀਆਂ ਛਡਾ ਕੇ ਲਿਆ ਸਕਦੇ ਹਾਂ। ਸਾਡਾ ਇਹ ਇਤਿਹਾਸ ਪੜ੍ਹ ਕੇ ਦੇਖਣਾ ਚਾਹੀਦਾ ਕਿ ਰਾਮਗੜ੍ਹੀਏ ਗੁੱਲੀ ਠੋਕ ਕੌਣ ਹੁੰਦੇ ਆ, ਕਿੱਦਾਂ ਗੁੱਲੀ ਠੋਕਦੇ ਆ। ਅਸੀਂ ਅਹਿਮਦ ਸ਼ਾਹ ਅਬਦਾਲੀ ਦੀ ਗੁੱਲੀ ਠੋਕੇ, ਅੱਜ ਤੱਕ ਉਹ ਮੁੜ ਕੇ ਹਿੱਲਿਆ ਨਹੀਂ। ਜਦੋਂ ਤੋਂ ਉਹਨੇ ਠੋਕਿਆ ਉਹਨੂੰ ਬਿਆਸਾ ਦੇ ਉੱਤੇ, ਮੁੜ ਕੇ ਉਹਨੂੰ ਦੁਬਾਰਾ ਹਮਲਾ ਨਹੀਂ ਕੀਤਾ। ਇਸ ਕਰਕੇ ਮੈਂ ਬੇਨਤੀ ਕਰਦਾ, ਫਿਰ ਵੀ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਭਗਵੰਤ ਮਾਨ ਨੂੰ ਜੇ ਇਹਨੂੰ ਬਰਖਾਸਤ ਨਾ ਕੀਤਾ ਬਵੰਜਾ ਸੱਤਾਂ ਦਿਨਾਂ ਦੇ ਵਿੱਚ, ਤੇਰਾ ਅਸੀਂ ਪਰ ਘਰ ਘਰ ਜਾ ਕੇ ਵਿਰੋਧ ਕਰਾਂਗੇ, ਕਦੇ ਵੀ ਤੈਨੂੰ ਜਿੱਤਣ ਨਹੀਂ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ।
ਤਾਂ ਬਰਖਾਸਤ ਦੀ ਲਗਾਤਾਰ ਮੰਗ ਉੱਠ ਰਹੀ ਹੈ। ਲਾਲਜੀਤ ਭੁੱਲਰ ਜੋ ਕਿ ਜ਼ਿਲ੍ਹਾ ਤਰਨਤਾਰਨ ਪੱਟੀ ਤੋਂ ਵਿਧਾਇਕ ਬਣੇ ਸੀ, ਨਕੋਦਰ ਦੇ ਵਿੱਚ ਅੱਜ ਇੱਥੇ ਵਿਰੋਧ ਹੋਇਆ ਔਰ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲਗਾਤਾਰ ਵਿਰੋਧ ਹੋਇਆ। ਜਦੋਂ ਗੱਲਬਾਤ ਕੀਤੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਅਸੀਂ ਹੋਰ ਵੀ ਵਿਰੋਧ ਕਰ ਸਕਦੇ ਹਾਂ, ਪੁਤਲੇ ਫੂਕ ਸਕਦੇ ਹਾਂ, ਪਰ ਆਉਣ ਵਾਲੇ ਸਮੇਂ 'ਚ ਅਪਡੇਟ ਕੀ ਰਹੇਗੀ, ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ N N R news.